ਮਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ। ਮੇਰਾ ਤਿੰਨ ਦਿਨ ਹੋ ਗਿਆ ਭਾਜੀ, ਭਾਜੀ ਤਿੰਨ ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਅਹ, ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਮੈਂ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਣੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਇੰਦਰਜੀਤ ਆ, ਮੈਂ ਮਨਦੀਪ ਸਿੰਘ ਦੀ ਮੰਮੀ ਆ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ, ਘਰ ਗਹਿਣੇ ਪਾ ਕੇ ਅਸੀਂ ਲੋਨ ਲਿਆ। ਆਂਦਾ ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ ਪੁੱਤ ਤੂੰ ਟੈਨਸ਼ਨ ਨਾ ਲਈ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ, ਇੱਕ ਮੇਰਾ ਪੁੱਤ ਐਤਵਾਰ ਦਾ ਨਹੀਂ ਲੱਭਦਾ, ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ। ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ ਪੰਜਾਬ ਭੇਜਿਆ ਜਾਵੇ, ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ, ਮੇਰੀ ਮਦਦ ਵੀ ਕਰਿਓ ਜਿਹੜਾ ਘਰ ਤੇ ਕਰਜ਼ਾ ਆ। ਸਰਕਾਰਾਂ ਨੂੰ ਤੇ ਬੜਾ ਪੈਸਾ ਆ, ਪਰ ਪਿਓ ਨੇ ਤੇ ਪੰਜ ਪੰਜ ਰੁਪਏ ਕਰਕੇ ਪੁੱਤ ਨੂੰ ਪੜਾਇਆ ਲਿਖਾਇਆ। ਪੁੱਤ ਕਿਸੇ ਦਾ ਨਹੀਂ ਮਾੜਾ ਹੁੰਦਾ, ਪਰ ਮੇਰਾ ਪੁੱਤ ਕਿਸੇ ਦਾ ਮਾੜਾ ਨਹੀਂ ਬਣਿਆ। ਮੈਂ ਤੇ ਲੋਕੀ ਕਹਿੰਦੇ ਮਰ ਗਿਆ, ਮੈਂ ਫਿਰ ਵੀ ਗੁਰਦੁਆਰੇ ਝੋਲੀਆਂ ਅੱਡਾ ਅਰਦਾਸ ਕਰ ਆਈ, ਬਾਬਾ ਮੇਰੀ ਝੋਲੀ ਵਿੱਚ ਪਾ ਦੀ, ਤੂੰ ਓਨੀ ਸੇਵਾ ਕਰਕੇ ਮੇਰਾ ਪੁੱਤ ਗਿਆ। ਮੇਰਾ ਪੁੱਤ ਤੇ ਗਰੀਬੀ ਕੱਢਣ ਗਿਆ ਸੀ, ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਈ ਆ। ਪਰ ਮੈਂ ਦੋਸਤਾਂ ਵੀ, ਕੋਈ ਦੋਸਤ ਵੀ ਮੈਨੂੰ ਰੱਖਦੇ ਨਹੀਂ ਆ। ਕੋਈ ਕਹਿੰਦਾ ਉਹਨੇ ਗਲ ਘੁੱਟਤਾ, ਅਸੀਂ ਕੁੱਟਿਆ, ਕੋਈ ਕਹਿੰਦਾ ਗੰਢ ਨਹੀਂ ਖੁੱਲੀ, ਕੋਈ ਕਹਿੰਦਾ ਬੈੱਡ ਤੇ ਪਿਆ, ਕੋਈ ਕਹਿੰਦਾ ਕਿਤੇ ਸਾਡੇ ਕੋਲ। ਮੈਂ ਵੇ ਪੁੱਤ ਤੁਹਾਡੇ ਕੋਲ ਗੰਢ ਕਿਉਂ ਨਹੀਂ ਖੁੱਲੀ? ਮੈਂ ਤੇ ਤੁਹਾਡੀ ਵੀ ਮਾਂ ਬਣ ਗਈ, ਗਰੀਬਣੀ ਉਹਦੀ ਵੀ ਬਣ ਗਈ। ਆਂਦੇ ਗੰਢ ਨਹੀਂ ਖੁੱਲੀ। ਜੇ ਪੁੱਤ ਗੰਢ ਤੁਸੀਂ ਵੀ ਦਿੱਤੀ ਸੀ ਤੇ ਕਿਤੇ ਉਹਦਾ ਸਾਹ ਮੋੜ ਦਿਓ। ਇੱਕ ਦੋਸਤ ਨੂੰ ਕੱਲ ਕੀਰਤ ਨੂੰ ਫੋਨ ਲਾਇਆ, ਕਹਿੰਦਾ ਮੇਰਾ ਦੋਸਤ ਗਿਆ, ਪੁੱਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚਲ ਗਿਆ। ਤੇਰਾ ਦੋਸਤ ਉੱਥੇ ਮਰਿਆ ਪਵੇ, ਤੂੰ ਕੰਮ ਤੇ ਕਿੱਦਾਂ ਜਾ ਸਕਦਾ ਵੇ ਪੁੱਤ?
ਸਰਕਾਰੋਂ ਮੇਰੀ ਸੁਣ ਲਓ, ਇੱਕ ਮਾਮਾ ਅੱਗੇ ਵੀ ਰੋਂਦੀਆਂ ਸੀ। ਮੈਂ ਤੇ ਲੋਕਾਂ ਨੂੰ ਸੁੱਖ ਮੰਗਦੀ, ਪੁੱਤ ਕਿਸੇ ਦਾ ਬਾਹਰ ਨਾ ਮਰੇ। ਇਹ ਨਹੀਂ ਪਤਾ ਮਾਂ ਤੂੰ ਵੀ ਇੱਥੇ ਹੀ ਰੋਣਾ ਆ, ਮੈਂ ਤੇ ਮੰਗਤੀ ਬਣ ਜਾਣਾ ਆ, ਮੈਂ ਮੰਗਤੀ ਬਣ ਜਾਣਾ ਆ। ਉਹ ਦੋ ਹੀ ਭਰਾ ਸੀ, ਭਰਾ ਵੱਡਾ ਤੇਰਾਂ ਸਾਲ ਬਾਅਦ ਮੈਂ ਧੀ ਲਈ ਆ। ਆਂਦਾ ਸੀ ਮਾਂ ਤੇਰੇ ਕੋਲ ਰੌਣਕ ਆ, ਮੈਂ ਬੜੀ ਗਰੀਬੀ ਕੱਟਣੀ। ਬਾਈਆਂ ਵਰਿਆਂ ਦਾ ਮੇਰਾ ਪੁੱਤ ਆ, ਪਿੱਛੇ ਕੱਲਾ ਹੀ ਆ ਮੇਰਾ ਪੁੱਤ, ਕੱਲਾ ਹੀ ਆ, ਕੱਲਾ ਹੀ ਆ। ਉਹਦਾ ਤੇ ਗਿਆਰਾਂ ਤਰੀਕ ਨੂੰ ਗਿਆ, ਜੇ ਗਿਆਰਾਂ ਨਹੀਂ ਆਈ ਨਾ, ਮੈਂ ਇਹੋ ਹੀ ਮੰਗ ਕਰਦੀ ਆ। ਵੇ ਪੁੱਤੋ ਮੇਰੀ ਬਾਂਹ ਫੜ ਲਿਓ, ਇੱਕ ਗਰੀਬ ਮਾਂ ਦੀ ਬਾਂਹ ਫੜ ਲਿਓ। ਲੋਕਾਂ ਦੇ ਤੇ ਹਾਣਾ ਵਿੱਚ ਰੁੜ ਗਏ, ਮੇਰਾ ਤੇ ਓਦਾਂ ਹੀ ਰੁੜ ਗਿਆ, ਮੇਰਾ ਓਦਾਂ ਹੀ ਰੁੜ ਗਿਆ। ਜਿੱਦਾਂ ਵੀ ਆ ਮੈਨੂੰ ਦੇ ਦਿਓ, ਮੈਨੂੰ ਬਾਜੀ ਦੇ ਦਿਓ, ਮੈਨੂੰ ਦੇ ਦਿਓ, ਦੇ।
ਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ ਤਰੀ ਗਿਆਰਾਂ ਤਰੀਕ ਨੂੰ ਦੋ ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ ਬਾਰਾਂ ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ ਪੌਣੇ ਦੋ ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਹੋਈ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉੱਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ੍ਹ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਅੱਛਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਏ ਤਾਂ ਸਾਡੇ ਉਹ ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਬ- ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਬਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ। ਮੇਰਾ ਤਿੰਨ ਦਿਨ ਹੋ ਗਿਆ ਬਾਜੀ, ਬਾਜੀ ਤਿੰਨ ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਬਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਬਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਅਹ, ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਮੈਂ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਨੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਇੰਦਰਜੀਤ ਆ, ਮੈਂ ਮਨਦੀਪ ਸਿੰਘ ਦੀ ਮੰਮੀ ਆ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ, ਘਰ ਗਹਿਣੇ ਪਾ ਕੇ ਅਸੀਂ ਲਾਉ ਲਿਆ। ਆਂਦਾ ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ ਪੁੱਤ ਤੂੰ ਟੈਨਸ਼ਨ ਨਾ ਲਈ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ, ਇੱਕ ਮੇਰਾ ਪੁੱਤ ਐਤਵਾਰ ਦਾ ਨੀ ਲੱਭਦਾ, ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ, ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ ਪੰਜਾਬ ਭੇਜਿਆ ਜਾਵੇ, ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ, ਮੇਰੀ ਮਦਦ ਵੀ ਕਰਿਓ ਜਿਹੜਾ ਘਰ ਤੇ ਕਰਜ਼ਾ ਆ। ਸਰਕਾਰਾਂ ਨੂੰ ਤੇ ਬੜਾ ਪੈਸਾ ਆ, ਪਰ ਪਿਓ ਨੇ ਤੇ ਪੰਜ ਪੰਜ ਰੁਪਏ ਕਰਕੇ ਪੁੱਤ ਨੂੰ ਪੜਾਇਆ ਲਿਖਾਇਆ। ਪੁੱਤ ਕਿਸੇ ਦਾ ਨਹੀਂ ਮਾੜਾ ਹੁੰਦਾ, ਪਰ ਮੇਰਾ ਪੁੱਤ ਕਿਸੇ ਦਾ ਮਾੜਾ ਨਹੀਂ ਬਣਿਆ। ਮੈਂ ਤੇ ਲੋਕੀ ਕਹਿੰਦੇ ਮਰ ਗਿਆ, ਮੈਂ ਫਿਰ ਵੀ ਗੁਰਦੁਆਰੇ ਝੋਲੀਆਂ ਅੱਡਾ ਅਰਦਾਸ ਕਰ ਰਹੀ, ਬਾਬਾ ਮੇਰੀ ਝੋਲੀ ਵਿੱਚ ਪਾ ਦੀ, ਤੂੰ ਓਨੀ ਸੇਵਾ ਕਰਕੇ ਮੇਰਾ ਪੁੱਤ ਗਿਆ। ਮੇਰਾ ਪੁੱਤ ਤੇ ਗਰੀਬੀ ਕੱਢਣ ਗਿਆ ਸੀ, ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਈ ਆ। ਪਰ ਮੈਂ ਦੋਸਤਾਂ ਵੀ, ਕੋਈ ਦੋਸਤ ਵੀ ਮੈਨੂੰ ਰੱਖਦੇ ਨਹੀਂ ਆ। ਕੋਈ ਕਹਿੰਦਾ ਉਹਨੇ ਗਲ ਘੁੱਟਤਾ, ਅਸੀਂ ਕੁੱਟਿਆ, ਕੋਈ ਕਹਿੰਦਾ ਗੰਢ ਨਹੀਂ ਖੁੱਲੀ, ਕੋਈ ਕਹਿੰਦਾ ਬੈੱਡ ਤੇ ਪਿਆ, ਕੋਈ ਕਹਿੰਦਾ ਕਿਤੇ ਸਾਡੇ ਕੋਲ। ਮੈਂ ਵੇ ਪੁੱਤ ਤੁਹਾਡੇ ਕੋਲ ਗੰਢ ਕਿਉਂ ਨਹੀਂ ਖੁੱਲੀ? ਮੈਂ ਤੇ ਤੁਹਾਡੀ ਵੀ ਮਾਂ ਬਣ ਗਈ, ਗਰੀਬਣੀ ਉਹਦੀ ਵੀ ਬਣ ਗਈ। ਆਂਦੇ ਗੰਢ ਨਹੀਂ ਖੁੱਲੀ। ਜੇ ਪੁੱਤ ਗੰਢ ਤੁਸੀਂ ਵੀ ਦਿੱਤੀ ਸੀ ਤੇ ਕਿਤੇ ਉਹਦਾ ਸਾਹ ਮੋੜ ਦਿਓ। ਇੱਕ ਦੋਸਤ ਨੂੰ ਕੱਲ ਕੀਰਤ ਨੂੰ ਫੋਨ ਲਾਇਆ, ਕਹਿੰਦਾ ਮੇਰਾ ਦੋਸਤ ਗਿਆ, ਪੁੱਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚਲ ਗਿਆ। ਤੇਰਾ ਦੋਸਤ ਉੱਥੇ ਮਰਿਆ ਪਵੇ, ਤੂੰ ਕੰਮ ਤੇ ਕਿੱਦਾਂ ਜਾ ਸਕਦਾ ਵੇ ਪੁੱਤ?
ਸਰਕਾਰੋਂ ਮੇਰੀ ਸੁਣ ਲਓ, ਇੱਕ ਮਾਮਾ ਅੱਗੇ ਵੀ ਰੋਂਦੀਆਂ ਸੀ, ਮੈਂ ਤੇ ਲੋਕਾਂ ਨੂੰ ਸੁੱਖ ਮੰਗਦੀ ਪੁੱਤ ਕਿਸੇ ਦਾ ਬਾਹਰ ਨਾ ਮਰੇ। ਇਹ ਨਹੀਂ ਪਤਾ ਮਾਂ ਤੂੰ ਵੀ ਇੱਥੇ ਹੀ ਰੋਣਾ ਆ, ਮੈਂ ਤੇ ਮੰਗਤੀ ਬਣ ਜਾਣਾ ਆ, ਮੈਂ ਮੰਗਤੀ ਬਣ ਜਾਣਾ ਆ। ਉਹ ਦੋ ਹੀ ਭਰਾ ਸੀ, ਭਰਾ ਵੱਡਾ ਤੇਰਾਂ ਸਾਲ ਬਾਅਦ ਮੈਂ ਧੀ ਲਈ ਆ। ਆਂਦਾ ਸੀ ਮਾਂ ਤੇਰੇ ਕੋਲ ਰੌਣਕ ਆ, ਮੈਂ ਬੜੀ ਗਰੀਬੀ ਕੱਟਣੀ, ਬਾਈਆਂ ਵਰਿਆਂ ਦਾ ਮੇਰਾ ਪੁੱਤ ਆ, ਪਿੱਛੇ ਕੱਲਾ ਹੀ ਆ ਮੇਰਾ ਪੁੱਤ, ਕੱਲਾ ਹੀ ਆ, ਕੱਲਾ ਹੀ ਆ। ਉਹਦਾ ਤੇ ਗਿਆਰਾਂ ਤਰੀਕ ਨੂੰ ਗਿਆ, ਜੇ ਗਿਆਰਾਂ ਨਹੀਂ ਆਈ ਨਾ, ਮੈਂ ਇਹੋ ਹੀ ਮੰਗ ਕਰਦੀ ਆ। ਵੇ ਪੁੱਤੋ ਮੇਰੀ ਬਾਂਹ ਫੜ ਲਿਓ, ਇੱਕ ਗਰੀਬ ਮਾਂ ਦੀ ਬਾਂਹ ਫੜ ਲਿਓ। ਲੋਕਾਂ ਦੇ ਤੇ ਹਾਨਾਂ ਵਿੱਚ ਰੁੜ ਗਏ, ਮੇਰਾ ਤੇ ਓਦਾਂ ਹੀ ਰੁੜ ਗਿਆ, ਮੇਰਾ ਓਦਾਂ ਹੀ ਰੁੜ ਗਿਆ। ਜਿੱਦਾਂ ਰਾਵੀ ਆ ਮੈਨੂੰ ਦੇ ਦਿਓ, ਮੈਨੂੰ ਬਾਜੀ ਦੇ ਦਿਓ, ਮੈਨੂੰ ਦੇ ਦਿਓ, ਦੇ।
ਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ ਤਰੀ ਗਿਆਰਾਂ ਤਰੀਕ ਨੂੰ ਦੋ ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ ਬਾਰਾਂ ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ ਪੌਣੇ ਦੋ ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ੍ਹ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਅੱਛਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਈ ਸਾਡੇ ਉਹਦੇ। ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਬ- ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਬਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ। ਮੇਰਾ ਤਿੰਨ ਦਿਨ ਹੋ ਗਿਆ ਬਾਜੀ, ਬਾਜੀ ਤਿੰਨ ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਬਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਬਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਅਹ, ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਮੈਂ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੀ ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਨੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਇੰਦਰਜੀਤ ਆ, ਮੈਂ ਮਨਦੀਪ ਸਿੰਘ ਦੀ ਮੰਮੀ ਆ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ, ਘਰ ਗਹਿਣੇ ਪਾ ਕੇ ਅਸੀਂ ਲਾਉ ਲਿਆ। ਆਂਦਾ ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ ਪੁੱਤ ਤੂੰ ਟੈਨਸ਼ਨ ਨਾ ਲਈ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ, ਇੱਕ ਮੇਰਾ ਪੁੱਤ ਐਤਵਾਰ ਦਾ ਨੀ ਲੱਭਦਾ। ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ, ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ ਪੰਜਾਬ ਭੇਜਿਆ ਜਾਵੇ, ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ, ਮੇਰੀ ਮਦਦ ਵੀ ਕਰਿਓ ਜਿਹੜਾ ਘਰ ਤੇ ਕਰਜ਼ਾ ਆ। ਸਰਕਾਰਾਂ ਨੂੰ ਤੇ ਬੜਾ ਪੈਸਾ ਆ, ਪਰ ਪਿਓ ਨੇ ਤੇ ਪੰਜ ਪੰਜ ਰੁਪਏ ਕਰਕੇ ਪੁੱਤ ਨੂੰ ਪੜਾਇਆ ਲਿਖਾਇਆ। ਪੁੱਤ ਕਿਸੇ ਦਾ ਨਹੀਂ ਮਾੜਾ ਹੁੰਦਾ, ਪਰ ਮੇਰਾ ਪੁੱਤ ਕਿਸੇ ਦਾ ਮਾੜਾ ਨਹੀਂ ਬਣਿਆ। ਮੈਂ ਤੇ ਲੋਕੀ ਕਹਿੰਦੇ ਮਰ ਗਿਆ, ਮੈਂ ਫਿਰ ਵੀ ਗੁਰਦੁਆਰੇ ਝੋਲੀਆਂ ਅੱਡਾ ਅਰਦਾਸ ਕਰ ਰਹੀ, ਬਾਬਾ ਮੇਰੀ ਝੋਲੀ ਵਿੱਚ ਪਾ ਦੀ, ਤੂੰ ਉਨੀ ਸੇਵਾ ਕਰਕੇ ਮੇਰਾ ਪੁੱਤ ਗਿਆ। ਮੇਰਾ ਪੁੱਤ ਤੇ ਗਰੀਬੀ ਕੱਢਣ ਗਿਆ ਸੀ, ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਈ ਆ। ਪਰ ਮੈਂ ਦੋਸਤਾਂ ਵੀ, ਕੋਈ ਦੋਸਤ ਵੀ ਮੈਨੂੰ ਰੱਖਦੇ ਨਹੀਂ ਆ। ਕੋਈ ਕਹਿੰਦਾ ਉਹਨੇ ਗਲ ਘੁੱਟਤਾ, ਅਸੀਂ ਕੁੱਟਿਆ, ਕੋਈ ਕਹਿੰਦਾ ਗੰਢ ਨਹੀਂ ਖੁੱਲੀ, ਕੋਈ ਕਹਿੰਦਾ ਬੈੱਡ ਤੇ ਪਿਆ, ਕੋਈ ਕਹਿੰਦਾ ਕਿਤੇ ਸਾਡੇ ਕੋਲ। ਮੈਂ ਵੇ ਪੁੱਤ ਤੁਹਾਡੇ ਕੋਲ ਗੰਢ ਕਿਉਂ ਨਹੀਂ ਖੁੱਲੀ? ਮੈਂ ਤੇ ਤੁਹਾਡੀ ਵੀ ਮਾਂ ਬਣ ਗਈ, ਗਰੀਬਣੀ ਉਹਦੀ ਵੀ ਬਣ ਗਈ। ਆਂਦੇ ਗੰਢ ਨਹੀਂ ਖੁੱਲੀ। ਜੇ ਪੁੱਤ ਗੰਢ ਤੁਸੀਂ ਵੀ ਦਿੱਤੀ ਸੀ ਤੇ ਕਿਤੇ ਉਹਦਾ ਸਾਹ ਮੋੜ ਦਿਓ। ਇੱਕ ਦੋਸਤ ਨੂੰ ਕੱਲ ਕੀਰਤ ਨੂੰ ਫੋਨ ਲਾਇਆ, ਕਹਿੰਦਾ ਮੇਰਾ ਦੋਸਤ ਗਿਆ, ਪੁੱਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚਲ ਗਿਆ। ਤੇਰਾ ਦੋਸਤ ਉੱਥੇ ਮਰਿਆ ਪਵੇ, ਤੂੰ ਕੰਮ ਤੇ ਕਿੱਦਾਂ ਜਾ ਸਕਦਾ ਵੇ ਪੁੱਤ?
ਸਰਕਾਰੋਂ ਮੇਰੀ ਸੁਣ ਲਓ, ਇੱਕ ਮਾਵਾਂ ਅੱਗੇ ਵੀ ਰੋਂਦੀਆਂ ਸੀ। ਮੈਂ ਤੇ ਲੋਕਾਂ ਨੂੰ ਸੁੱਖ ਮੰਗਦੀ, ਪੁੱਤ ਕਿਸੇ ਦਾ ਬਾਹਰ ਨਾ ਮਰੇ। ਇਹ ਨਹੀਂ ਪਤਾ ਮਾਂ ਤੂੰ ਵੀ ਇੱਥੇ ਹੀ ਰੋਣਾ ਆ, ਮੈਂ ਤੇ ਮੰਗਤੀ ਬਣ ਜਾਣਾ ਆ, ਮੈਂ ਮੰਗਤੀ ਬਣ ਜਾਣਾ ਆ। ਉਹ ਦੋ ਹੀ ਭਰਾ ਸੀ, ਭਰਾ ਵੱਡਾ ਤੇਰਾਂ ਸਾਲ ਬਾਅਦ ਮੈਂ ਧੀ ਲਈ ਆ। ਆਂਦਾ ਸੀ ਮਾਂ ਤੇਰੇ ਕੋਲ ਰੌਣਕ ਆ, ਮੈਂ ਬੜੀ ਗਰੀਬੀ ਕੱਟਣੀ। ਬਾਈਆਂ ਵਰਿਆਂ ਦਾ ਮੇਰਾ ਪੁੱਤ ਆ, ਪਿੱਛੇ ਕੱਲਾ ਹੀ ਆ ਮੇਰਾ ਪੁੱਤ, ਕੱਲਾ ਹੀ ਆ, ਕੱਲਾ ਹੀ ਆ। ਉਹਦਾ ਤੇ ਗਿਆਰਾਂ ਤਰੀਕ ਨੂੰ ਗਿਆ, ਜੇ ਗਿਆਰਾਂ ਨਹੀਂ ਆਈ ਨਾ, ਮੈਂ ਇਹੋ ਹੀ ਮੰਗ ਕਰਦੀ ਆ। ਵੇ ਪੁੱਤੋ ਮੇਰੀ ਬਾਂਹ ਫੜ ਲਿਓ, ਇੱਕ ਗਰੀਬ ਮਾਂ ਦੀ ਬਾਂਹ ਫੜ ਲਿਓ। ਲੋਕਾਂ ਦੇ ਤੇ ਹਾਨਾਂ ਵਿੱਚ ਰੁੜ ਗਏ, ਮੇਰਾ ਤੇ ਓਦਾਂ ਹੀ ਰੁੜ ਗਿਆ, ਮੇਰਾ ਤੇ ਓਦਾਂ ਹੀ ਰੁੜ ਗਿਆ। ਜਿੱਦਾਂ ਵੀ ਆ ਮੈਨੂੰ ਦੇ ਦਿਓ, ਮੈਨੂੰ ਬਾਜੀ ਦੇ ਦਿਓ, ਮੈਨੂੰ ਦੇ ਦਿਓ, ਦੇ।
ਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ ਤਰੀ- ਗਿਆਰਾਂ ਤਰੀਕ ਨੂੰ ਦੋ ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ ਬਾਰਾਂ ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ ਪੌਣੇ ਦੋ ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ੍ਹ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਅੱਛਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਈ ਸਾਡੇ ਉਹਦੇ। ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਬ- ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਬਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ। ਮੇਰਾ ਤਿੰਨ ਦਿਨ ਹੋ ਗਿਆ ਬਾਜੀ, ਬਾਜੀ ਤਿੰਨ ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਬਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਬਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਅਹ, ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਮੈਂ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਣੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਇੰਦਰਜੀਤ ਆ, ਮੈਂ ਮਨਦੀਪ ਸਿੰਘ ਦੀ ਮੰਮੀ ਆ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ, ਘਰ ਗਹਿਣੇ ਪਾ ਕੇ ਅਸੀਂ ਲਾਉਣ ਲਿਆ। ਆਂਦਾ ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ ਪੁੱਤ ਤੂੰ ਟੈਨਸ਼ਨ ਨਾ ਲਈ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ, ਇੱਕ ਮੇਰਾ ਪੁੱਤ ਐਤਵਾਰ ਦਾ ਨਹੀਂ ਲੱਭਦਾ, ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ। ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ ਪੰਜਾਬ ਭੇਜਿਆ ਜਾਵੇ, ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ, ਮੇਰੀ ਮਦਦ ਵੀ ਕਰਿਓ ਜਿਹੜਾ ਘਰ ਤੇ ਕਰਜ਼ਾ ਆ। ਸਰਕਾਰਾਂ ਨੂੰ ਤੇ ਬੜਾ ਪੈਸਾ ਆ, ਪਰ ਪਿਓ ਨੇ ਤੇ ਪੰਜ ਪੰਜ ਰੁਪਏ ਕਰਕੇ ਪੁੱਤ ਨੂੰ ਪੜਾਇਆ ਲਿਖਾਇਆ। ਪੁੱਤ ਕਿਸੇ ਦਾ ਨਹੀਂ ਮਾੜਾ ਹੁੰਦਾ, ਪਰ ਮੇਰਾ ਪੁੱਤ ਕਿਸੇ ਦਾ ਮਾੜਾ ਨਹੀਂ ਬਣਿਆ। ਮੈਂ ਤੇ ਲੋਕੀ ਕਹਿੰਦੇ ਮਰ ਗਿਆ, ਮੈਂ ਫਿਰ ਵੀ ਗੁਰਦੁਆਰੇ ਝੋਲੀਆਂ ਅੱਡਾ ਅਰਦਾਸ ਕਰ ਆਈ, ਬਾਬਾ ਮੇਰੀ ਝੋਲੀ ਵਿੱਚ ਪਾ ਦੀ, ਤੂੰ ਉਨੀ ਸੇਵਾ ਕਰਕੇ ਮੇਰਾ ਪੁੱਤ ਗਿਆ। ਮੇਰਾ ਪੁੱਤ ਤੇ ਗਰੀਬੀ ਕੱਢਣ ਗਿਆ ਸੀ, ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਈ ਆ। ਪਰ ਮੈਂ ਦੋਸਤਾਂ ਵੀ, ਕੋਈ ਦੋਸਤ ਵੀ ਮੈਨੂੰ ਰੱਖਦੇ ਨਹੀਂ ਆ। ਕੋਈ ਕਹਿੰਦਾ ਉਹਨੇ ਗਲ ਘੁੱਟਤਾ, ਅਸੀਂ ਕੁੱਟਿਆ, ਕੋਈ ਕਹਿੰਦਾ ਗੰਢ ਨਹੀਂ ਖੁੱਲੀ, ਕੋਈ ਕਹਿੰਦਾ ਬੈੱਡ ਤੇ ਪਿਆ, ਕੋਈ ਕਹਿੰਦਾ ਕਿਤੇ ਸਾਡੇ ਕੋਲ। ਮੈਂ ਹਵੇ ਪੁੱਤ ਤੁਹਾਡੇ ਕੋਲ ਗੰਢ ਕਿਉਂ ਨਹੀਂ ਖੁੱਲੀ? ਮੈਂ ਤੇ ਤੁਹਾਡੀ ਵੀ ਮਾਂ ਬਣ ਗਈ, ਗਰੀਬਣੀ ਉਹਦੀ ਵੀ ਬਣ ਗਈ। ਆਂਦੇ ਗੰਢ ਨਹੀਂ ਖੁੱਲੀ। ਜੇ ਪੁੱਤ ਗੰਢ ਤੁਸੀਂ ਵੀ ਦਿੱਤੀ ਸੀ ਤੇ ਕਿਤੇ ਉਹਦਾ ਸਾਹ ਮੋੜ ਦਿਓ। ਇੱਕ ਦੋਸਤ ਨੂੰ ਕੱਲ ਕੀਰਤ ਨੂੰ ਫੋਨ ਲਾਇਆ, ਕਹਿੰਦਾ ਮੇਰਾ ਦੋਸਤ ਗਿਆ, ਪੁੱਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚਲ ਗਿਆ। ਤੇਰਾ ਦੋਸਤ।